ਘਰੋਂ ਬੜੀ ਛੇਤੀ-ਛੇਤੀ ਤਿਆਰ ਹੋ ਕੇ ਮੈਂ ਆਪਣੇ ਮੋਟਰਸਾਈਕਲ ਨੂੰ ਕਿੱਕ ਮਾਰੀ ਤੇ ਆਪਣੀ ਮਾਂ ਨੂੰ ਆਵਾਜ਼ ਮਾਰੀ, "ਮਾਂ, ਆ ਜਾ ਹੁਣ ਜਲਦੀ, ਮੈਂ ਤੈਨੂੰ ਬੱਸ ਚੜ੍ਹਾ ਕੇ ਕਚਹਿਰੀ ਵੀ ਜਾਣਾ ਏ। ਕੱਲ੍ਹ ਨੂੰ ਪਲਾਟ ਦੀ ਰਜਿਸਟਰੀ ਏ ਤੇ ਅੱਜ ਜਾ ਕੇ ਕਾਗਜ਼-ਪੱਤਰ ਤਿਆਰ ਕਰਵਾਣੇ ਹਨ, ਜੇ ਲੇਟ ਹੋ ਗਿਆ ਤੇ ਪਟਵਾਰੀ ਨੇ ਉੱਠ ਜਾਣੈ।" ਮਾਂ ਨੇ ਅੱਗਿਓਂ ਆਵਾਜ਼ ਦਿੰਦਿਆਂ ਕਿਹਾ, "ਆ ਗਈ ਪੁੱਤ, ਬੱਸ ਆਹ ਸੂਟ ਨਾਲ ਦੀ ਚੁੰਨੀ ਨਹੀਂ ਲੱਭ ਰਹੀ। ਮੈਂ ਇਹ ਸੂਟ ਨਾਲ ਲੈ ਕੇ ਜਾਣਾ ਸੀ, ਨਾਲੇ ਦੁੱਖ ਭੰਜਨੀ ਸਾਹਿਬ ਦਾ ਪਾਠ ਵੀ ਕਰਨਾ ਸੀ। ਲੈ, ਲੱਭ ਗਈ ਚੁੰਨੀ, ਪਾਠ ਤਾਂ ਮੈਂ ਬੱਸ ਵਿੱਚ ਬਹਿ ਕੇ ਕਰ ਲਵਾਂਗੀ। ਤੈਨੂੰ ਦੇਰੀ ਹੋ ਰਹੀ ਏ, ਚੱਲ ਕੱਢ ਮੋਟਰਸਾਈਕਲ ਬਾਹਰ, ਮੈਂ ਮਨਰਾਜ ਤੇ ਸਾਗਰ ਨੂੰ ਮਿਲ ਆਵਾਂ, ਫਿਰ ਹਫ਼ਤੇ ਬਾਅਦ ਆਉਣਾ ਮੈਂ, ਜਵਾਕਾਂ ਨੇ ਕਹਿਣਾ ਦਾਦੀ ਮਾਂ ਮਿਲ ਕੇ ਨਹੀਂ ਗਈ ਤੇ ਨਾਲੇ ਆਪਣੇ ਸਾਗਰ ਵਾਲੀ ਠੰਡੇ ਪਾਣੀ ਦੀ ਬੋਤਲ ਲੈ ਲਵਾਂ, ਨਾਲੇ ਰਸਤੇ ਵਿੱਚ ਪਾਣੀ ਦੀ ਪਿਆਸ ਲੱਗੇਗੀ ਤੇ ਪੀ ਤਾਂ ਲਵਾਂਗੀ, ਇਹਨੂੰ ਵੀ ਸਕੂਲੋਂ ਹਜੇ ਛੁੱਟੀਆਂ ਹੀ ਨੇ।" ਇੰਜ ਕਹਿੰਦੀ ਹੋਈ ਮਾਂ ਜਵਾਕਾਂ ਤੇ ਘਰਵਾਲੀ ਨੂੰ ਮਿਲ ਕੇ ਸਿਰ 'ਤੇ ਹੱਥ ਰੱਖ ਪਿਆਰ ਦਿੰਦੀ ਹੋਈ ਮੋਟਰਸਾਈਕਲ 'ਤੇ ਆ ਬੈਠੀ। ਮੈਂ ਮੋਟਰਸਾਈਕਲ ਨੂੰ ਤੋਰ ਅੱਡੇ ਨੂੰ ਚੱਲ ਪਿਆ। ਮੈਨੂੰ ਰਸਤੇ ਵਿੱਚ ਜਾਂਦੀ ਮਾਂ ਘਰ ਦੇ ਸਾਰੇ ਕੰਮ ਸਮਝਾਉਂਦੀ ਤੇ ਟਾਈਮ ਨਾਲ ਘਰੇ ਆਉਣ ਬਾਰੇ ਕਹਿੰਦੀ ਹੋਈ ਅੱਡੇ ਪਹੁੰਚ ਗਈ। ਮੈਂ ਤਾਂ ਮਾਂ ਨੂੰ ਬੱਸ ਵਿੱਚ ਚੜ੍ਹਾਉਂਦੇ ਵਕਤ ਪੈਰੀਂ ਹੱਥ ਲਾਏ ਤੇ ਮਾਂ ਨੂੰ ਉਸ ਦਾ ਕੱਪੜਿਆਂ ਵਾਲਾ ਬੈਗ ਫੜਾ ਦਿੱਤਾ ਤੇ ਠੰਡੇ ਪਾਣੀ ਦੀ ਬੋਤਲ ਵੀ ਫੜਾ ਦਿੱਤੀ। ਬੱਸ ਵਿੱਚ ਬਿਠਾ ਦਿੱਤਾ ਤੇ ਬੱਸ ਦਾ ਨੰਬਰ ਲਿਖ ਕੇ ਘਰੇ ਫੋਨ ਕਰ ਦਿੱਤਾ ਕਿ ਮਾਂ ਨੂੰ ਬੱਸ ਚੜ੍ਹਾ ਦਿੱਤਾ ਹੈ ਤੇ ਤੁਸੀਂ ਭੈਣ ਨੂੰ ਫੋਨ ਲਾ ਕੇ ਦੱਸ ਦਿਓ ਕਿ ਉਹ ਮਾਂ ਨੂੰ ਅੱਗੋਂ ਆ ਕੇ ਇੰਨੇ ਟਾਈਮ 'ਤੇ ਲੈ ਜਾਏ, ਇੰਨੇ ਟਾਈਮ 'ਤੇ ਅੱਡੇ ਤੋਂ ਬੱਸ ਤੁਰੀ ਹੈ ਤੇ ਇੰਨੇ ਟਾਈਮ ਨੂੰ ਪਹੁੰਚ ਜਾਏਗੀ। ਕਿਉਂਕਿ ਮੈਂ ਕਚਹਿਰੀ ਜਾਣ ਤੋਂ ਲੇਟ ਹੋ ਰਿਹਾ ਸੀ, ਇਸ ਲਈ ਆਪ ਭੈਣ ਨੂੰ ਫੋਨ ਨਹੀਂ ਲਾਇਆ ਤੇ ਗੱਲਾਂ-ਗੱਲਾਂ ਵਿੱਚ ਕਿਤੇ ਲੇਟ ਨਾ ਹੋ ਜਾਵਾਂ। ਫਿਰ ਮੈਂ ਆਪਣੇ ਇੱਕ ਸਾਥੀ ਨੂੰ ਨਾਲ ਕਚਹਿਰੀ ਲੈ ਕੇ ਜਾਣ ਲੱਗਾ। ਤਕਰੀਬਨ ਪੌਣੇ ਇੱਕ ਘੰਟੇ ਬਾਅਦ ਇੱਕ ਉੱਡਦੀ-ਉੱਡਦੀ ਖ਼ਬਰ ਮੈਨੂੰ ਕੰਨਾਂ ਵਿੱਚ ਆ ਪਹੁੰਚੀ ਕਿ ਚੰਡੀਗੜ੍ਹ ਜਾ ਰਹੀ ਬੱਸ ਦਾ ਬਹੁਤ ਭਿਆਨਕ ਐਕਸੀਡੈਂਟ ਹੋ ਗਿਆ ਹੈ ਤੇ ਕਾਫ਼ੀ ਸਵਾਰੀਆਂ ਦੀ ਮੌਤ ਹੋ ਗਈ ਹੈ। ਮੈਨੂੰ ਕੁਝ ਅਜੀਬ ਜਿਹੇ ਖ਼ਿਆਲ ਆਉਣ ਲੱਗੇ ਤੇ ਮੈਂ ਅੰਦਰੋ-ਅੰਦਰੀ ਡਰ ਰਿਹਾ ਸੀ। ਪਤਾ ਨਹੀਂ ਕਿਉਂ ਮੈਨੂੰ ਇਉਂ ਹੀ ਲੱਗ ਰਿਹਾ ਸੀ ਕਿ ਇਹ ਉਹੀ ਬੱਸ ਨਾ ਹੋਵੇ ਜਿਸ ਵਿੱਚ ਮਾਂ ਨੂੰ ਮੈਂ ਚੰਡੀਗੜ੍ਹ ਨੂੰ ਚੜ੍ਹਾ ਕੇ ਆਇਆ ਸੀ। ਮੈਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦਾ ਮੋਟਰਸਾਈਕਲ ਨੂੰ ਚੁੱਕ ਕੇ ਘਰ ਨੂੰ ਤੁਰ ਪਿਆ। ਹਜੇ ਘਰ ਵਾਲੀ ਗਲੀ ਵਿੱਚ ਹੀ ਮੁੜਿਆ ਸੀ ਕਿ ਬੂਹੇ ਅੱਗੇ ਲੋਕਾਂ ਦੇ ਇਕੱਠ ਹੋਇਆ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੈਂ ਬੂਹੇ ਕੋਲ ਜਾ ਕੇ ਜਲਦੀ-ਜਲਦੀ ਮੋਟਰਸਾਈਕਲ ਨੂੰ ਸਟੈਂਡ 'ਤੇ ਖੜ੍ਹਾ ਕਰਕੇ ਅੱਗੇ ਵਧਿਆ। ਮੇਰੀ ਘਰਵਾਲੀ ਕੋਲ ਸਭ ਆਂਢ-ਗੁਆਂਢ ਵਾਲੇ ਖੜ੍ਹ ਹੌਸਲਾ ਰੱਖਣ ਬਾਰੇ ਕਹਿ ਰਹੇ ਸੀ। ਮੈਂ ਚੀਕਦੀ ਹੋਈ ਆਵਾਜ਼ ਨਾਲ ਪੁੱਛਿਆ, "ਕੀ ਹੋਇਆ ਏ? ਮੈਨੂੰ ਦੱਸੋ ਤਾਂ ਸਹੀ, ਕੀ ਹੋਇਆ ਏ? ਕੋਈ ਦੱਸ ਕਿਉਂ ਨਹੀਂ ਰਿਹਾ ਭਾਈ, ਮੈਨੂੰ ਦੱਸੋ ਤਾਂ ਸਹੀ?"
ਗੱਲ ਕੀ ਹੋਈ ਏ, ਇੰਨਾ ਇਕੱਠ ਕਿਉਂ ਹੋਇਆ ਏ ਇੱਥੇ? ਤਾਂ ਇੱਕ ਗਵਾਂਢ ਵਿੱਚ ਰਹਿੰਦੀ ਮਾਤਾ ਨੇ ਕਿਹਾ, ਪੁੱਤ ਤੂੰ ਹੌਸਲਾ ਰੱਖ, ਗੱਲ ਨੂੰ ਸੁਣੀਂ, ਘਬਰਾਵੀਂ ਨਾ, ਵਾਹਿਗੁਰੂ ਸਭ ਠੀਕ ਕਰੂਗਾ। ਮੈਂ ਫਿਰ ਕਿਹਾ, ਪਰ ਮੈਨੂੰ ਕੋਈ ਦੱਸੇ ਵੀ ਸਹੀ ਹੋਇਆ ਕੀ ਏ? ਤਾਂ ਮਾਤਾ ਨੇ ਮੋਢੇ 'ਤੇ ਹੱਥ ਰੱਖਦਿਆਂ ਕਿਹਾ, ਪੁੱਤ ਜਿਸ ਬੱਸ ਵਿੱਚ ਤੇਰੀ ਮਾਂ ਗਈ ਸੀ ਉਸ ਬੱਸ ਦਾ ਐਕਸੀਡੈਂਟ ਹੋ ਗਿਆ ਹੈ। ਉਸ ਦਾ ਪਤਾ ਨਹੀਂ ਕਿ ਤੇਰੀ ਮਾਂ ਕਿਸ ਤਰ੍ਹਾਂ ਹੈ। ਬਸ ਇਹੀ ਪਤਾ ਚੱਲਿਆ ਕਿ ਉਹ ਬੱਸ ਕਿਸੇ ਟਰਾਲੇ ਨਾਲ ਸਿੱਧੀ ਵੱਜੀ ਹੈ ਤੇ ਬਹੁਤ ਸਾਰੇ ਲੋਕ ਮਰੇ ਨੇ। ਇੰਨਾ ਸੁਣਦੇ ਹੀ ਮੈਂ ਪੈਰਾਂ ਭਾਰ ਡਿੱਗਦਾ ਹੋਇਆ ਉੱਚੀ-ਉੱਚੀ ਰੋਣ ਲੱਗ ਪਿਆ। ਮੇਰਾ ਡਰ ਮੇਰੇ ਅੱਗੇ ਆਣ ਖੜ੍ਹਾ ਹੋਇਆ, ਜੋ ਕਿ ਮੈਂ ਕੁਝ ਮਿੰਟ ਪਹਿਲਾਂ ਹੀ ਸੋਚ ਰਿਹਾ ਸੀ। ਮੈਨੂੰ ਮਾਂ ਦੇ ਤੁਰਨ ਲੱਗਿਆਂ ਉਸ ਦੇ ਬੋਲ ਕੰਨੀਂ ਸੁਣਨ ਲੱਗੇ। ਉਸ ਨੇ ਰਸਤੇ ਵਿੱਚ ਮੈਨੂੰ ਸਮਝਾਇਆ, ਮੇਰੀਆਂ ਅੱਖਾਂ ਅੱਗੇ ਆਉਣ ਲੱਗਾ। ਮੇਰੀ ਘਰਦੀ ਤੇ ਮੇਰੇ ਬੱਚੇ ਵੀ ਮੈਨੂੰ ਦੇਖ ਉੱਚੀ-ਉੱਚੀ ਰੋਣ ਲੱਗ ਪਏ। ਮੈਨੂੰ ਚੁੱਪ ਕਰਵਾ ਹੌਸਲਾ ਦਿੰਦੇ ਹੋਏ ਲੋਕਾਂ ਨੇ ਮੈਨੂੰ ਉਸੇ ਥਾਂ 'ਤੇ ਪਹੁੰਚਣ ਲਈ ਕਿਹਾ, ਜਿਸ ਜਗ੍ਹਾ 'ਤੇ ਐਕਸੀਡੈਂਟ ਹੋਇਆ ਸੀ। ਮੈਂ ਆਪਣੇ ਆਪ ਨੂੰ ਸੰਭਾਲਦਾ ਹੋਇਆ ਮੁੜ ਮੋਟਰਸਾਈਕਲ ਚੁੱਕ ਕੇ ਪਿੱਛੇ ਨੂੰ ਫਿਰ ਮੁੜ ਉਸ ਜਗ੍ਹਾ ਵੱਲ ਚੱਲ ਪਿਆ। ਰਸਤੇ ਵਿੱਚ ਕਾਫੀ ਮਾੜੇ ਖਿਆਲ ਮੇਰੀਆਂ ਅੱਖਾਂ ਦੇ ਮੂਹਰੇ ਮੈਨੂੰ ਅੰਦਰੋਂ ਅੰਦਰ ਪੂਰਾ ਤੋੜ ਰਹੇ ਸੀ। ਮੈਂ ਪੁੱਛਦਾ ਪਛਤਾਉਂਦਾ ਉਸ ਜਗ੍ਹਾ 'ਤੇ ਪਹੁੰਚ ਗਿਆ। ਕੀ ਦੇਖਦਾ ਹਾਂ ਕਿ ਬੱਸ ਦਾ ਇੱਕ ਹਿੱਸਾ ਹੀ ਬਚਿਆ ਸੀ ਤੇ ਤਿੰਨ ਹਿੱਸੇ ਬੱਸ ਦੀ ਪੂਰੀ ਤਰ੍ਹਾਂ ਖਤਮ ਹੋ ਚੁੱਕੇ ਸੀ। ਮੈਂ ਹੋਰ ਵੀ ਡਰ ਗਿਆ ਸੀ ਕਿ ਬੱਸ ਦੀ ਹਾਲਤ ਨੂੰ ਦੇਖ ਕੇ ਲੋਕਾਂ ਦੀਆਂ ਚੱਪਲਾਂ, ਜੁੱਤੀਆਂ ਤੇ ਹੋਰ ਸਮਾਨ ਵੀ ਸੜਕ 'ਤੇ ਖਿਲਰਿਆ ਪਿਆ ਸੀ। ਖੂਨ ਨਾਲ ਸ਼ੀਸ਼ੇ ਰੰਗੇ ਹੋਏ ਸਨ। ਸੜਕ 'ਤੇ ਵੀ ਖੂਨ ਕਾਫੀ ਦੂਰ ਤੱਕ ਡੁੱਲ੍ਹਿਆ ਹੋਇਆ ਸੀ। ਮੇਰੀ ਨਿਗਾਹ ਦੂਰ-ਦੂਰ ਤੱਕ ਆਪਣੀ ਮਾਂ ਨੂੰ ਲੱਭ ਰਹੀ ਸੀ, ਪਰ ਸਭ ਸਵਾਰੀਆਂ ਨੂੰ ਕੱਢ ਕੇ ਹਸਪਤਾਲ ਲੈ ਜਾਇਆ ਜਾ ਚੁੱਕਾ ਸੀ। ਉਸ ਜਗ੍ਹਾ ਸਿਰਫ ਆਉਂਦੇ ਜਾਂਦੇ ਲੋਕਾਂ ਨੇ ਮੇਰੇ ਵਰਗੇ ਲੋਕਾਂ ਦਾ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਇਸ ਬੱਸ ਵਿੱਚ ਸਨ, ਉਹੀ ਨਜ਼ਰ ਆ ਰਹੇ ਸਨ। ਮੈਂ ਹੌਲੀ-ਹੌਲੀ ਅੱਗੇ ਵਧਿਆ। ਲੋਕਾਂ ਦੇ ਖਿਲਰੇ ਸਮਾਨ ਨੂੰ ਦੇਖਦੇ ਹੋਏ ਮੈਨੂੰ ਆਪਣੀ ਮਾਂ ਦੇ ਹੱਥ ਵਿੱਚ ਦਿੱਤੀ ਠੰਡੇ ਪਾਣੀ ਦੀ ਬੋਤਲ ਸੀ, ਉਹ ਨਜ਼ਰ ਪਈ। ਮੈਂ ਭੱਜ ਕੇ ਉਸ ਨੂੰ ਚੁੱਕਿਆ, ਪਰ ਬੈਗ ਨਜ਼ਰ ਨਾ ਆਇਆ। ਮੈਂ ਉਸ ਬੋਤਲ ਨੂੰ ਹਿੱਕ ਨਾਲ ਲਾ ਲਿਆ, ਫਿਰ ਰੋਣ ਲੱਗ ਪਿਆ। ਮੇਰੇ ਹੰਝੂ, ਮੇਰੇ ਹੌਂਕੇ ਮੇਰੀ ਆਵਾਜ਼ ਦਾ ਸਾਥ ਨਹੀਂ ਦੇ ਰਹੇ ਸਨ। ਮੈਂ ਲੋਕਾਂ ਨੂੰ ਪੁੱਛਿਆ ਕਿ ਕਿਸ ਹਸਪਤਾਲ ਲੈ ਕੇ ਗਏ ਹਨ ਇਸ ਬੱਸ ਦੀਆਂ ਸਵਾਰੀਆਂ ਨੂੰ, ਕਿਸ ਜਗ੍ਹਾ ਲੈ ਕੇ ਗਏ ਨੇ? ਮੈਂ ਸਹਿਮੀ ਜਿਹੀ ਆਵਾਜ਼ ਨਾਲ ਪੁੱਛਿਆ ਤਾਂ ਉੱਥੇ ਖੜ੍ਹੇ ਲੋਕਾਂ ਨੇ ਮੈਨੂੰ ਹਸਪਤਾਲ ਦਾ ਨਾਮ ਦੱਸਦੇ ਹੋਏ ਕਿਹਾ ਕਿ ਭਾਈ ਕੁਝ ਹੀ ਬਚੇ ਨੇ ਇਸ ਵਿੱਚ ਸਫ਼ਰ ਕਰਨ ਵਾਲੇ, ਇਸ ਭੈਣ ਨੂੰ ਵੀ ਨਾਲ ਲੈ ਕੇ ਜਾਓ, ਇਸ ਦੀ ਬੇਟੀ ਵੀ ਇਸ ਬੱਸ ਵਿੱਚ ਚੰਡੀਗੜ੍ਹ ਨੂੰ ਜਾ ਰਹੀ ਸੀ।
ਮੈਂ ਉਸ ਰੋਂਦੀ ਹੋਈ ਔਰਤ ਨੂੰ ਪਿੱਛੇ ਬਿਠਾ ਉਸ ਹਸਪਤਾਲ ਪਹੁੰਚ ਗਿਆ, ਜਿੱਥੇ ਹਸਪਤਾਲ ਦੇ ਬਾਹਰ ਲੋਕਾਂ ਦਾ ਭਾਰੀ ਇਕੱਠ ਸੀ ਤੇ ਲੋਕਾਂ ਵੱਲੋਂ ਕਾਫੀ ਰੋਸ ਪਾਇਆ ਜਾ ਰਿਹਾ ਸੀ। ਮੈਂ ਵੀ ਅੰਦਰ ਜਾਣ ਲੱਗਾ ਤੇ ਉਹ ਔਰਤ ਵੀ ਮੇਰੇ ਮਗਰ ਨੂੰ ਅੰਦਰ ਆਉਣ ਲੱਗੀ। ਜਿਸ ਜਿਸ ਬੈੱਡ 'ਤੇ ਜ਼ਖਮੀ ਸਵਾਰੀਆਂ ਪਈਆਂ ਸਨ, ਮੈਂ ਉਹ ਸਾਰੇ ਦੇਖ ਆਇਆ, ਪਰ ਮਾਂ ਨਜ਼ਰ ਨਹੀਂ ਆਈ। ਮੇਰੇ ਨਾਲ ਜੋ ਔਰਤ ਸੀ, ਉਸ ਨੂੰ ਵੀ ਉਸ ਦੀ ਬੇਟੀ ਨਜ਼ਰ ਨਹੀਂ ਆ ਰਹੀ ਸੀ। ਫਿਰ ਮੈਂ ਉੱਥੋਂ ਕਿਸੇ ਡਾਕਟਰ ਨੂੰ ਪੁੱਛਿਆ ਤਾਂ ਉਸ ਨੇ ਦੱਸਿਆ ਕਿ ਜਿਹੜੀਆਂ ਸਵਾਰੀਆਂ ਦੀ ਮੌਤ ਹੋ ਚੁੱਕੀ ਹੈ, ਉਸ ਨੂੰ ਪੋਸਟਮਾਰਟਮ ਰੂਮ ਵਿੱਚ ਭੇਜ ਦਿੱਤਾ ਹੈ, ਤੁਸੀਂ ਉਸ ਜਗ੍ਹਾ 'ਤੇ ਜਾ ਕੇ ਦੇਖ ਲਵੋ। ਇਹ ਬੋਲ ਮੇਰੇ ਦਿਲ ਨੂੰ ਚੀਰਦੇ ਹੋਏ ਮੇਰੀ ਰੂਹ ਨੂੰ ਵਿੰਗਾ ਕਰ ਰਹੇ ਸਨ। ਮੈਂ ਭਿੱਜੀਆਂ ਅੱਖਾਂ ਤੇ ਕੰਬਦੀ ਆਵਾਜ਼ ਨਾਲ ਪੋਸਟਮਾਰਟਮ ਰੂਮ ਦਾ ਪਤਾ ਪੁੱਛਿਆ। ਮੇਰੇ ਮਗਰ ਉਹੀ ਔਰਤ ਰੋਂਦੀ ਹੌਂਕੇ ਲੈਂਦੀ ਤੁਰ ਪਈ। ਮੈਂ ਪੋਸਟਮਾਰਟਮ ਰੂਮ 'ਚ ਅੰਦਰ ਚਲਾ ਗਿਆ ਤੇ ਕੰਬਦੇ ਹੋਏ ਹੱਥਾਂ ਨਾਲ ਇੱਕ ਇੱਕ ਚਾਦਰ ਚੁੱਕ ਕੇ ਮੂੰਹ ਦੇਖ ਰਿਹਾ ਸੀ ਤੇ ਮੂੰਹ ਵਿੱਚ ਮੂਲ ਮੰਤਰ ਦਾ ਜਾਪ ਵੀ ਕਰ ਰਿਹਾ ਸੀ। ਮੇਰੇ ਪਿੱਛੇ ਉਹ ਔਰਤ ਵੀ ਸਭ ਲਾਸ਼ਾਂ ਦੇ ਮੂੰਹ ਦੇਖ ਰਹੀ ਸੀ। ਅਚਾਨਕ ਉਸ ਔਰਤ ਨੇ ਚੀਕ ਮਾਰੀ, ਜਿਸ ਨਾਲ ਮੇਰੇ ਹੱਥ ਵਿੱਚ ਚੁੱਕੀ ਚਾਦਰ ਵੀ ਛੁੱਟ ਗਈ। ਉਸ ਦੀ ਚੀਕ ਨੇ ਹਸਪਤਾਲ ਵਿੱਚ ਦਰਦਨਾਕ ਮਾਹੌਲ ਬਣਾ ਦਿੱਤਾ ਸੀ, ਕਿਉਂਕਿ ਉਸ ਦੀ ਬੇਟੀ ਦੀ ਲਾਸ਼ ਉਸ ਨੂੰ ਨਜ਼ਰ ਆ ਗਈ ਸੀ। ਹੁਣ ਮੇਰੀ ਵਾਰੀ ਸੀ। ਸਿਰਫ 4-5 ਲਾਸ਼ਾਂ ਹੀ ਬਾਕੀ ਦੇਖਣ ਨੂੰ ਰਹਿ ਗਈਆਂ ਸਨ। ਮੈਂ ਵਾਹਿਗੁਰੂ ਵਾਹਿਗੁਰੂ ਤੇ ਮੂਲ ਮੰਤਰ ਦਾ ਜਾਪ ਜਪਦਾ ਅੱਗੇ ਵਧਿਆ ਤੇ ਮੇਰੇ ਵਿੱਚ ਹੁਣ ਪੂਰੀਆਂ ਅੱਖਾਂ ਖੋਲ੍ਹ ਕੇ ਲਾਸ਼ਾਂ ਦੇ ਉੱਪਰੋਂ ਚਾਦਰ ਚੁੱਕਣ ਤੇ ਦੇਖਣ ਦੀ ਹਿੰਮਤ ਨਹੀਂ ਸੀ। ਮੈਂ ਇੱਕ ਇੱਕ ਕਰਦਾ ਸਭ ਲਾਸ਼ਾਂ ਨੂੰ ਦੇਖਦਾ ਲਾਸਟ ਚਾਦਰ ਚੁੱਕ ਕੇ ਦੇਖਣ ਲੱਗਾ। ਮਨ ਬਹੁਤ ਡਰਿਆ ਹੋਇਆ ਸੀ। ਮਨ ਵਾਹਿਗੁਰੂ ਵਾਹਿਗੁਰੂ ਕਰਦੇ ਹੋਏ ਚਾਦਰ ਵੀ ਚੁੱਕ ਦਿੱਤੀ। ਕੀ ਦੇਖਿਆ ਕਿ ਉਸ ਥਾਂ 'ਤੇ ਵੀ ਮਾਂ ਨਜ਼ਰ ਨਹੀਂ ਆ ਰਹੀ ਸੀ। ਨਾ ਉਹ ਜ਼ਖਮੀਆਂ ਵਿੱਚ ਸੀ ਤੇ ਨਾ ਹੀ ਹਸਪਤਾਲ ਵਿੱਚ ਸੀ, ਨਾ ਉਹ ਪੋਸਟਮਾਰਟਮ ਰੂਮ ਵਿੱਚ ਸੀ। ਮੈਂ ਜਲਦੀ ਜਲਦੀ ਬਾਹਰ ਨਿਕਲਿਆ ਤੇ ਬਾਹਰ ਖੜ੍ਹੇ ਲੋਕਾਂ ਨੂੰ ਪੁੱਛਣ ਲੱਗਾ ਕਿ ਹੋਰ ਸਵਾਰੀਆਂ ਕਿੱਥੇ ਨੇ ਜੋ ਇਸ ਬੱਸ ਵਿੱਚ ਸੀ। ਉੱਥੇ ਖੜ੍ਹੇ ਲੋਕਾਂ ਨੇ ਕੁਝ ਡਾਕਟਰਾਂ ਵੱਲੋਂ ਦੱਸਿਆ ਗਿਆ ਕਿ ਕੁੱਲ 42 ਸਵਾਰੀਆਂ ਸਨ ਬੱਸ ਵਿੱਚ, ਡਰਾਈਵਰ ਕੰਡਕਟਰ ਸਮੇਤ, ਜਿਸ ਵਿੱਚ 11 ਬੱਚੇ ਅਤੇ 19 ਔਰਤਾਂ ਸਨ ਤੇ ਬਾਕੀ ਮਰਦ ਸਨ। ਉਹਨਾਂ ਵਿੱਚੋਂ 24 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਸ ਵਿੱਚ 16 ਔਰਤਾਂ ਦੇ ਬੱਚੇ ਤੇ 8 ਮਰਦਾਂ ਦੀ ਮੌਤ ਹੋ ਚੁੱਕੀ ਹੈ।
ਬਾਕੀ ਬਚੀਆਂ 18 ਅਤੇ ਨਾ ਹੀ ਜੋ ਵੀ ਮੌਤਾਂ ਹੋਈਆਂ ਉਹਨਾਂ ਵਿੱਚ ਮੇਰੀ ਮਾਂ ਹੈ। ਉਹ ਵੀ ਇਸੇ ਬੱਸ ਵਿੱਚ ਸੀ, ਉਹ ਮੈਨੂੰ ਨਹੀਂ ਮਿਲੀ। ਅੱਗੋਂ ਉਹ ਲੋਕ ਕਹਿਣ ਲੱਗੇ ਕਿ ਇੱਕ ਵਾਰ ਦੁਬਾਰਾ ਦੇਖ ਲਵੋ, ਸ਼ਾਇਦ ਤੁਹਾਨੂੰ ਘਬਰਾਏ ਹੋਏ ਨੂੰ ਪਤਾ ਨਾ ਲੱਗ ਸਕਿਆ ਹੋਵੇ। ਉੱਧਰੋਂ ਜਦੋਂ ਮੈਂ ਘਰ ਫੋਨ ਲਾ ਕੇ ਦੱਸਣ ਲੱਗਾ ਕਿ ਮਾਂ ਦਾ ਤਾਂ ਕੁਝ ਪਤਾ ਹੀ ਨਹੀਂ ਲੱਗ ਰਿਹਾ, ਕਿ ਦੇਖਿਆ ਕਿ ਫੋਨ 'ਤੇ ਭੈਣ ਦੀਆਂ ਕਈ ਮਿਸ ਕਾਲਾਂ ਆਈਆਂ ਹੋਈਆਂ ਸਨ। ਮੈਂ ਡਰਦੇ-ਡਰਦੇ ਨੇ ਫੋਨ ਭੈਣ ਨੂੰ ਲਾਇਆ ਤੇ ਮਨੋ-ਮਨੀ ਸੋਚਣ ਲੱਗਾ ਕਿ ਭੈਣ ਨੂੰ ਕਿਸ ਤਰ੍ਹਾਂ ਦੱਸਾਂਗਾ ਕਿ ਮਾਂ ਦਾ ਐਕਸੀਡੈਂਟ ਹੋ ਗਿਆ ਹੈ। ਤੇ ਇੰਨੇ ਨੂੰ ਭੈਣ ਨੇ ਫੋਨ ਚੁੱਕਿਆ ਤੇ ਕਹਿਣ ਲੱਗੀ, ਕੀ ਹੋਇਆ ਵੀਰ? ਮੈਂ ਉਸਦੇ ਅੱਗੇ ਕੁਝ ਬੋਲਣ ਤੋਂ ਪਹਿਲਾਂ ਹੀ ਕਹਿ ਦਿੱਤਾ, ਕੁਝ ਨਹੀਂ ਹੋਇਆ ਭੈਣੇ। ਫਿਰ ਭੈਣ ਕਹਿੰਦੀ, ਫੋਨ ਕਿਉਂ ਨਹੀਂ ਚੁੱਕਦਾ? ਨਾ ਘਰੇ ਭਾਬੀ ਨੂੰ ਫੋਨ ਲੱਗ ਰਿਹਾ ਹੈ ਤੇ ਉਸਦਾ ਸਵਿੱਚ ਆਫ ਫੋਨ ਆ ਰਿਹਾ ਹੈ। ਕੀ ਗੱਲ ਹੈ, ਸਭ ਖੈਰ ਤਾਂ ਹੈ? ਹਜੇ ਤਾਂ ਮਾਂ ਨੂੰ ਪੂਰਾ ਦਿਨ ਵੀ ਨਹੀਂ ਹੋਇਆ ਘਰੋਂ ਆਈ ਨੂੰ, ਤੁਸੀਂ ਤਾਂ ਉਂਝ ਹੀ ਉਲਝ ਗਏ। ਹੱਸਦੀ ਹੋਈ ਕਹਿਣ ਲੱਗੀ। ਮੈਂ ਕਿਹਾ, ਭੈਣੇ, ਮਾਂ ਤਾਂ ਇੱਕ ਦਿਨ ਲਈ ਨਹੀਂ ਗਈ। ਹਜੇ ਅੱਗੇ ਬੋਲਣ ਹੀ ਲੱਗਾ ਸੀ ਕਿ ਅੱਗੋਂ ਭੈਣ ਕਹਿੰਦੀ, ਹਾਂ ਹਾਂ, ਪਤਾ ਹੈ ਵੀਰੇ, ਪੂਰਾ ਹਫ਼ਤਾ ਰਹਿਣ ਆਈ ਏ, ਪਰ ਅਸੀਂ ਹਫ਼ਤਾ ਨਹੀਂ 2 ਹਫ਼ਤੇ ਰੱਖਾਂਗੇ ਮਾਂ ਨੂੰ, ਕਿੰਨੇ ਚਿਰਾਂ ਬਾਅਦ ਤਾਂ ਆਈ ਏ ਇਸ ਵਾਰ। ਪਰ ਉਹ ਵਿਚਾਰੀ ਫਿਕਰ ਕਰੀ ਜਾਂਦੀ ਏ ਕਿ ਸਾਗਰ ਦੇ ਠੰਡੇ ਪਾਣੀ ਦੀ ਬੋਤਲ ਜੋ ਉਹ ਲੈ ਕੇ ਆਈ ਸੀ ਉਹ ਦੂਸਰੀ ਬੱਸ ਵਿੱਚ ਰਹਿ ਗਈ ਜਿਸ ਵਿੱਚ ਉਹ ਪਹਿਲਾਂ ਬੈਠੀ ਸੀ। ਹੁਣ ਜਦੋਂ ਉਹ ਘਰ ਗਈ ਤਾਂ ਬੋਤਲ ਬਾਰੇ ਪਤਾ ਲੱਗਣ 'ਤੇ ਸਾਗਰ ਨੇ ਰੋ-ਰੋ ਕੇ ਬੁਰਾ ਹਾਲ ਕਰ ਦੇਣਾ ਹੈ। ਮੈਂ ਹੈਰਾਨ ਹੁੰਦੇ ਹੋਏ ਅੱਖਾਂ ਵਿੱਚ ਖੁਸ਼ੀ ਦੀ ਚਮਕ ਨੂੰ ਮਹਿਸੂਸ ਕਰਦਿਆਂ ਉੱਚੀ ਦੇਣੀ ਪੁੱਛਿਆ, ਮਾਂ ਪਹੁੰਚ ਗਈ ਤੇਰੇ ਕੋਲ? ਤਾਂ ਭੈਣ ਨੇ ਅੱਗੋਂ ਕੋਸਦੇ ਹੋਏ ਕਿਹਾ, ਆ ਗਈ ਏ ਭਰਾਵਾ, ਪਰ ਤੁਸੀਂ ਦੱਸਣਾ ਨਹੀਂ ਸੀ ਕਿ ਮਾਂ ਇੱਥੋਂ ਤੁਰ ਪਈ ਏ ਤੇ ਕਿੰਨੇ ਟਾਈਮ ਤੱਕ ਪਹੁੰਚ ਜਾਵੇਗੀ। ਮੈਂ ਤੇਰੇ ਭਾਣਜੇ ਨੂੰ ਭੇਜ ਦਿੰਦੀ ਤਾਂ ਮਾਂ ਨੂੰ ਲੈ ਆਉਂਦਾ, ਵਿਚਾਰੀ ਉੱਥੇ ਅੱਧਾ ਘੰਟਾ ਉਡੀਕਦੀ ਰਹੀ, ਆਟੋ ਨੂੰ ਲੈ ਕੇ ਹੁਣ ਪਹੁੰਚੀ ਏ। ਮੈਂ ਬਹੁਤ ਖੁਸ਼ ਹੋਇਆ। ਇੰਝ ਲੱਗਿਆ ਜਿਵੇਂ ਮੇਰਾ ਵਾਹਿਗੁਰੂ ਮੈਨੂੰ ਆਪਣੀ ਬੁੱਕਲ ਵਿੱਚ ਲੈ ਕੇ ਸਿਰ 'ਤੇ ਹੱਥ ਰੱਖ ਕੇ ਮੈਨੂੰ ਕਾਲੀ ਬੋਲੀ ਹਨੇਰੀ ਭਰੀ ਰਾਤ 'ਚੋਂ ਬਚਾ ਕੇ ਲੈ ਆਇਆ ਹੋਵੇ। ਤੇ ਮਾਂ ਦੀ ਆਵਾਜ਼ ਸੁਣ ਇੰਨਾ ਖੁਸ਼ ਹੋਇਆ ਕਿ ਮੈਨੂੰ ਕੁਝ ਵੀ ਨਹੀਂ ਦਿਸ ਰਿਹਾ ਸੀ। ਮਾਂ ਸਿਰਫ ਮਾਂ ਹੀ ਦਿਸ ਰਹੀ ਸੀ, ਮਾਂ ਦੀ ਆਵਾਜ਼ ਹੀ ਸੁਣ ਰਹੀ ਸੀ। ਤੇ ਮਾਂ ਨੂੰ ਪੁੱਛਣ ਤੋਂ ਬਾਅਦ ਪਤਾ ਚੱਲਿਆ ਕਿ ਮਾਂ ਉਸ ਬੱਸ ਵਿੱਚੋਂ ਇਸ ਲਈ ਉਤਰ ਗਈ ਸੀ ਕਿਉਂਕਿ ਉਸ ਬੱਸ ਵਿੱਚ ਗੀਤ ਬਹੁਤ ਉੱਚੀ-ਉੱਚੀ ਚੱਲ ਰਹੇ ਸਨ ਤੇ ਮੈਂ ਤਾਂ ਦੁੱਖ ਭੰਜਨੀ ਸਾਹਿਬ ਦਾ ਪਾਠ ਕਰ ਰਹੀ ਸੀ। ਤਾਂ ਮੈਂ ਅੱਡੇ ਵਿੱਚੋਂ ਬਾਹਰ ਨਿਕਲਦੇ ਹੀ ਚੌਂਕ ਕੋਲ ਉਤਰ ਕੇ ਦੂਜੀ ਬੱਸ ਵਿੱਚ ਬੈਠ ਗਈ। ਮੈਂ ਫੋਨ ਕੱਟਿਆ ਤੇ ਮੋਟਰਸਾਈਕਲ ਦੀ ਕਿੱਕ ਮਾਰੀ ਤੇ ਘਰੇ ਆ ਪਹੁੰਚਿਆ। ਘਰੇ ਅਜੇ ਵੀ ਬਹੁਤ ਲੋਕ ਬੈਠੇ ਹੋਏ ਸਨ। ਉਹ ਮੈਨੂੰ ਖੁਸ਼ ਦੇਖਦੇ ਹੋਏ ਖੜ੍ਹੇ ਹੋ ਗਏ ਤੇ ਪੁੱਛਣ ਲੱਗੇ ਕਿ ਪੁੱਤ, ਤੇਰੀ ਮਾਂ ਠੀਕ ਹੈ ਨਾ? ਮੈਂ ਚਿਹਰੇ ਨੂੰ ਮੁਸਕਰਾਹਟ ਵਿੱਚ ਲਿਆਉਂਦੇ ਹੋਏ ਕਿਹਾ, ਹਾਂ ਮਾਂ ਠੀਕ ਹੈ, ਉਹ ਤਾਂ ਭੈਣ ਕੋਲ ਪਹੁੰਚ ਵੀ ਗਈ। ਫਿਰ ਮੈਂ ਆਪਣੀ ਘਰ ਦੀ ਨੂੰ ਪੁੱਛਿਆ ਕਿ ਮੈਂ ਜੋ ਮੈਸੇਜ ਕੀਤਾ ਸੀ ਕਿ ਭੈਣ ਨੂੰ ਦੱਸ ਦੇਣਾ ਮਾਂ ਤੁਰ ਪਈ ਏ, ਉਹ ਭੈਣ ਨੂੰ ਕਿਉਂ ਨਹੀਂ ਦੱਸਿਆ ਫੋਨ ਕਰਕੇ? ਤਾਂ ਘਰ ਦੀ ਨੇ ਦੱਸਿਆ ਕਿ ਮੈਂ ਤੁਹਾਡੇ ਮੈਸੇਜ ਨੂੰ ਦੇਖ ਕੇ ਬਸ ਨੰਬਰ ਲਿਖਿਆ ਹੀ ਸੀ ਕਿ ਭੈਣ ਨੂੰ ਫੋਨ ਲਗਾਉਣ ਲੱਗੀ ਕਿ ਅਚਾਨਕ ਮਨਰਾਜ ਦੇ ਭੱਜੇ ਆਉਂਦੇ ਮੇਰੇ ਵਿੱਚ ਵੱਜਣ ਨਾਲ ਫੋਨ ਜ਼ੋਰ ਨਾਲ ਹੇਠਾਂ ਡਿੱਗ ਪਿਆ ਤੇ ਉਸ ਤੋਂ ਬਾਅਦ ਉਹ ਚੱਲਿਆ ਹੀ ਨਹੀਂ। ਮੈਂ ਡਰਦੀ ਨੇ ਤੁਹਾਨੂੰ ਵੀ ਨਹੀਂ ਦੱਸਿਆ ਕਿ ਸਾਗਰ ਮਨਰਾਜ ਨੂੰ ਝਿੜਕੇਗਾ। ਮੈਂ ਹੱਸਦੀ ਹੋਈ ਨੇ ਕਿਹਾ ਕਿ ਇਹੋ ਜਿਹੇ 100 ਫੋਨ ਮੈਂ ਹੋਰ ਕਰ ਦੇਵਾਂ। ਆਪਣੀ ਮਾਂ ਤੋਂ ਅੱਜ ਪਤਾ ਚੱਲਿਆ ਕਿ ਗੁਰਬਾਣੀ ਵਿੱਚ ਕਿੰਨੀ ਤਾਕਤ ਹੈ। ਗੁਰਬਾਣੀ ਵਾਕਈ ਹੀ ਬੰਦੇ ਨੂੰ ਮੌਤ ਦੇ ਮੂੰਹ ਵਿੱਚੋਂ ਮੋੜ ਕੇ ਲਿਆ ਸਕਦੀ ਹੈ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।